255 ਗ੍ਰਾਮ ਹੈਰੋਇਨ ਸਣੇ ਫੜੇ ਗਏ ਸ਼ਖਸ ਨੂੰ ਐਸਟੀਐਫ ਦੇ ਵੱਲੋਂ ਜਲਾਲਾਬਾਦ ਦੇ ਅਦਾਲਤ ਵਿੱਚ ਕੀਤਾ ਗਿਆ ਪੇਸ਼। ਅੱਜ ਦਿਨ ਸ਼ੁੱਕਰਵਾਰ ਸ਼ਾਮ 5 ਵਜੇ ਦੇ ਕਰੀਬ ਐਸਟੀਐਫ ਦੇ ਵੱਲੋਂ ਜਲਾਲਾਬਾਦ ਦੇ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਜਸ ਵਿਲਾ ਨਾਮ ਦੇ ਹੋਟਲ ਦੇ ਸੰਚਾਲਕ ਨੂੰ 255 ਗ੍ਰਾਮ ਹੈਰੋਇਨ ਸਣੇ ਫੜੇ ਜਾਣ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਸ਼ਖਸ ਨੂੰ 255 ਗ੍ਰਾਮ ਹੈਰੋਇਨ ਸਣੇ ਕਾਬੂ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਅਦਾਲਤ ਵਿੱਚ ਪੇਸ਼ ਕਰ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ। ਰਿਮਾਂਡ ਖਤਮ ਹੋਣ ਤੇ ਅੱਜ ਇੱਕ ਵਾਰ ਫੇਰ ਐਸਟੀਐਫ ਦੀ ਟੀਮ ਦੇ ਵੱਲੋਂ ਇਸ ਸ਼ਖਸ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਦੇ ਵੱਲੋਂ ਇਸ ਸ਼ਖਸ ਨੂੰ ਜੁਡੀਸ਼ੀਅਲ ਕਸਟਡੀ ਤੇ ਭੇਜ ਦਿੱਤਾ ਹੈ। ਦੱਸ ਦਈਏ ਕਿ ਐਸਟੀਐਫ ਟੀਮ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਾਂਚ ਉਹਨਾਂ ਦੇ ਵੱਲੋਂ ਜਾਰੀ ਹੈ ਅਤੇ ਕਈ ਹੋਰ ਲੋਕ ਇਸ ਨਸ਼ੇ ਦੇ ਧੰਦੇ ਦੇ ਵਿੱਚ ਲਿਪਤ ਹੋ ਸਕਦੇ ਨੇ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਬੂ ਕੀਤੇ ਗਏ ਸ਼ਖਸ ਤੇ ਆਰੋਪ ਹਨ ਕਿ ਉਹ ਹੋਟਲ ਦੇ ਆੜ ਦੇ ਵਿੱਚ ਨਸ਼ੇ ਦਾ ਧੰਦਾ ਕਰ ਰਿਹਾ ਸੀ। ਪੇਸ਼ ਕੀਤਾ ਗਿਆ ਸੀ ਜੀ ਅੱਜ?
ਹਾਂਜੀ, ਅੱਜ ਪੇਸ਼ ਕੀਤਾ ਗਿਆ ਸੀਗਾ।
ਰਿਮਾਂਡ ਲਿਆ ਸੀ ਪਹਿਲਾਂ?
ਪਹਿਲਾਂ ਰਿਮਾਂਡ ਲਿਆ ਸੀ।
ਖਤਮ ਹੋਇਆ ਜੀ?
ਹਾਂਜੀ, ਅੱਜ ਰਿਮਾਂਡ ਲਿਖਿਆ ਸੀ ਪਰ ਜੱਜ ਸਾਹਿਬ ਨੇ ਜੁਡੀਸ਼ੀਅਲ ਭੇਜ ਦਿੱਤਾ ਜੀ।
ਸਰ, ਮਾਮਲਾ ਕੀ ਸੀਗਾ, ਕਿੰਨੀ ਬਰਾਮਦਗੀ ਹੋਈ?
ਇਹ ਜੀ ਹੀਰੋਇਨ 250 ਗ੍ਰਾਮ ਇਹਨਾਂ ਕੋਲ ਬਰਾਮਦ ਹੋਈ ਹੈ, ਹੀਰੋਇਨ 255 ਗ੍ਰਾਮ। ਹਾਂਜੀ।
ਕਿਹੜੀ ਜਗ੍ਹਾ ਤੋਂ?
ਇਹ ਢਾਬਾ ਸੀਗਾ ਜੀ ਇੱਥੇ ਆਪਣਾ ਮੁਕਤਸਰ ਰੋਡ ਤੇ ਮੰਨੇ ਬਾਈਪਾਸ ਤੇ ਇਹਨਾਂ ਦਾ ਢਾਬਾ ਸੀਗਾ, ਇਹਨਾਂ ਕਿਰਾਏ ਤੇ ਲਿਆ ਸੀ। ਉੱਥੇ ਢਾਬੇ ਦੀ ਆੜ 'ਚ ਜਿਹੜਾ ਇਹ ਕੰਮ ਚਲਾ ਰਹੇ ਸੀ ਆਪਣਾ।
ਕਿੰਨੇ ਦਿਨ ਤੋਂ ਚੱਲ ਰਿਹਾ ਸੀ ਤੁਹਾਡੇ ਕੋਲ ਕੀ?
ਉਹ ਕੋਈ ਕਾਫੀ ਨਵਾਂ ਹੀ ਕਰਨ ਲੱਗੇ ਸੀ, ਕਹਿ ਉਹਨਾਂ ਦੇ ਪੁੱਛਗਿੱਛ ਮੁਤਾਬਕ 20-25 ਦਿਨ ਤੋਂ ਇਹ ਕਰਨ ਲੱਗੇ ਸੀ।
ਸਰ, ਕਿੰਨੇ ਲੋਕ ਸੀਗੇ ਇਹਦੇ 'ਚ ਹੁਣ ਤਾਈਂ ਸਾਹਮਣੇ ਆਏ?
ਅਜੇ ਤਾਂ ਇਹ ਆਏ ਆ, ਬਾਕੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਨ੍ਹਾਂ ਤੋਂ ਇਹ ਲੈ ਕੇ ਆਉਂਦਾ ਸੀ।
ਇੱਥੋਂ ਦੇ ਹੋਰ ਵੀ ਕੁਝ ਲੋਕ ਸੀ ਸੰਪਰਕ 'ਚ ਇਹਨਾਂ ਦੇ?
ਨਹੀਂ, ਹਜੇ ਸਾਡੇ ਸਾਹਮਣੇ ਚੱਲਣ ਇਨਵੈਸਟੀਗੇਸ਼ਨ ਜਿਹੜੀ ਪੈਂਡਿੰਗ ਹੈ ਜੀ, ਕਿਉਂ ਅਸੀਂ ਜਨਤਕ ਨਹੀਂ ਕਰ ਸਕਦੇ ਕੌਣ ਕੌਣ ਆ, ਜਿਵੇਂ ਜਿਵੇਂ ਚੱਲੂਗੀ ਉਵੇਂ।